ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਮਿਸ਼ਨ 100% ਦੀ ਆਨਲਾਈਨ ਤਿਆਰੀ ਦੇ ਵਿੱਚ। ਅੱਜ ਅਸੀਂ ਕਰਾਂਗੇ ਜਮਾਤ ਦੂਜੀ ਵਿਸ਼ਾ ਗਣਿਤ ਦੀ ਪਾਠ ਪੁਸਤਕ ਗਣਿਤ ਦੀ ਦੁਨੀਆ ਦਾ ਪੰਨਾ ਨੰਬਰ 114 ਦੀ ਦੁਹਰਾਈ, ਜਿਸ ਦੇ ਵਿੱਚ ਅੱਜ ਅਸੀਂ ਸਿੱਧੀਆਂ ਰੇਖਾਵਾਂ, ਵਕਰ ਰੇਖਾਵਾਂ ਬਾਰੇ ਪੜਾਂਗੇ ਅਤੇ ਰੇਖਾਵਾਂ ਨੂੰ ਬਣਾਉਣਾ ਵੀ ਸਿੱਖਾਂਗੇ। ਆਓ ਕਰੀਏ।
ਪਿਆਰੇ ਬੱਚਿਓ, ਸਿੱਧੀਆਂ ਰੇਖਾਵਾਂ ਕਈ ਤਰ੍ਹਾਂ ਦੀਆਂ ਹੁੰਦੀਆਂ ਹਨ। ਸਭ ਤੋਂ ਪਹਿਲੇ ਨੰਬਰ ਤੇ ਹੈ ਖੜਵੀਂ ਰੇਖਾ, ਦੂਸਰੇ ਸਥਾਨ ਦੇ ਉੱਤੇ ਹੈ ਲੇਟਵੀਂ ਰੇਖਾ, ਇਸੇ ਤਰ੍ਹਾਂ ਤੀਜੇ ਨੰਬਰ ਤੇ ਸਾਡੇ ਕੋਲ ਹੈ ਤਿਰਛੀ ਰੇਖਾ। ਇਹ ਹਨ ਤਿੰਨੋਂ ਉਦਾਹਰਨਾਂ ਖੜਵੀਂ ਰੇਖਾ, ਲੇਟਵੀਂ ਰੇਖਾ ਅਤੇ ਤਿਰਛੀ ਰੇਖਾ ਦੀਆਂ। ਪਿਆਰੇ ਬੱਚਿਓ, ਜੇ ਅਸੀਂ ਕਿਸੇ ਰੱਸੀ ਨੂੰ ਆਪਣੇ ਹੱਥਾਂ ਨਾਲ ਢਿੱਲਾ ਪਕੜਦੇ ਹਾਂ ਤਾਂ ਸਾਨੂੰ ਰੱਸੀ ਵਕਰ ਰੇਖਾ ਦੇ ਰੂਪ ਵਿੱਚ ਮਿਲਦੀ ਹੈ। ਜਿਸ ਤਰ੍ਹਾਂ ਇਹਨਾਂ ਦੋਵਾਂ ਬੱਚਿਆਂ ਨੇ ਰੱਸੀ ਨੂੰ ਢਿੱਲਾ ਕਰਕੇ ਫੜਿਆ ਹੋਇਆ ਹੈ, ਤਾਂ ਰੱਸੀ ਸਿੱਧੀ ਨਹੀਂ ਹੈ ਬਲਕਿ ਢਿੱਲੀ ਹੈ। ਢਿੱਲੀ ਰੱਸੀ ਦੇ ਇਸ ਰੂਪ ਨੂੰ ਅਸੀਂ ਵਕਰ ਰੇਖਾ ਆਖਦੇ ਹਾਂ। ਪਿਆਰੇ ਬੱਚਿਓ, ਆਓ ਰੇਖਾਵਾਂ ਨੂੰ ਬਣਾਉਣਾ ਸਿੱਖੀਏ, ਜਿਸ ਨੂੰ ਅਸੀਂ ਫੁੱਟੇ ਅਤੇ ਪੈਨਸਲ ਦੀ ਮਦਦ ਦੇ ਨਾਲ ਬਣਾਵਾਂਗੇ। ਸਭ ਤੋਂ ਪਹਿਲਾਂ ਅਸੀਂ ਖੜਵੀਂ ਰੇਖਾ ਬਣਾਉਣ ਜਾ ਰਹੇ ਹਾਂ। ਸਕੇਲ ਨੂੰ ਸਿੱਧਾ ਰੱਖ ਕੇ ਪੈਨਸਲ ਦੀ ਮਦਦ ਦੇ ਨਾਲ ਇਸ ਤਰ੍ਹਾਂ ਅਸੀਂ ਖੜਵੀਂ ਰੇਖਾ ਬਣਾ ਲੈਣੀ ਹੈ। ਇਸ ਤੋਂ ਬਾਅਦ ਅਸੀਂ ਸਕੇਲ ਨੂੰ ਲੇਟਵੇਂ ਤਰੀਕੇ ਦੇ ਨਾਲ ਰੱਖ ਕੇ ਇੱਕ ਲੇਟਵੀਂ ਰੇਖਾ ਬਣਾ ਲੈਣੀ ਹੈ ਅਤੇ ਪੈਨਸਲ ਦੇ ਨਾਲ ਇਸ ਨੂੰ ਗੂੜਾ ਕਰ ਲੈਣਾ ਹੈ। ਇਸੇ ਤਰ੍ਹਾਂ ਪਿਆਰੇ ਬੱਚਿਓ, ਅਸੀਂ ਸਕੇਲ ਨੂੰ ਕੁਝ ਟੇਢਾ ਰੱਖਾਂਗੇ, ਜਿਸ ਦੇ ਨਾਲ ਅਸੀਂ ਤਿਰਛੀ ਰੇਖਾ ਬਣਾਵਾਂਗੇ। ਇਸ ਤਰ੍ਹਾਂ ਸਾਡੇ ਕੋਲ ਹੁਣ ਇੱਕ ਖੜਵੀਂ ਰੇਖਾ, ਫਿਰ ਲੇਟਵੀਂ ਰੇਖਾ ਅਤੇ ਇੱਕ ਤਿਰਛੀ ਰੇਖਾ ਬਣ ਗਈ ਹੈ। ਪਿਆਰੇ ਬੱਚਿਓ, ਤਿਰਛੀਆਂ ਰੇਖਾਵਾਂ, ਵਕਰ ਰੇਖਾਵਾਂ, ਲੇਟਵੀਆਂ ਰੇਖਾਵਾਂ ਅਤੇ ਖੜਵੀਆਂ ਰੇਖਾਵਾਂ ਤੋਂ ਮਿਲਾ ਕੇ ਅਸੀਂ ਇੱਕ ਕੁਦਰਤੀ ਦ੍ਰਿਸ਼ ਬਣਾਇਆ ਹੈ। ਸਾਡੇ ਕੋਲ 1, 2, 3, 4, 5, 6, 7, 8, 9, 10, 11, 12, 13, 14, 15, 16, ਸਾਡੇ ਕੋਲ ਕੁੱਲ ਮਿਲਾ ਕੇ 16 ਤਿਰਛੀਆਂ ਰੇਖਾਵਾਂ ਹਨ।
ਅਸੀਂ ਤਿਰਛੀਆਂ ਰੇਖਾਵਾਂ ਬਰਾਬਰ 16 ਲਿਖ ਲੈਣਾ ਹੈ। ਇਸੇ ਤਰ੍ਹਾਂ ਅਸੀਂ ਵਕਰ ਰੇਖਾਵਾਂ ਦੀ ਗਿਣਤੀ ਕਰਾਂਗੇ, ਜੋ ਕਿ ਗੋਲਾਈ ਵਿੱਚ ਹੁੰਦੀ ਹੈ। ਸੂਰਜ ਅਤੇ ਇਸੇ ਤਰ੍ਹਾਂ ਘਰ ਦਾ ਦਰਵਾਜ਼ਾ, ਉਸ ਦੇ ਉੱਪਰ ਗੋਲਾਈ ਹੈ ਤੇ ਕੁੱਲ ਮਿਲਾ ਕੇ 2 ਵਕਰ ਰੇਖਾਵਾਂ ਸਾਡੇ ਕੋਲ ਇਸ ਤਸਵੀਰ ਵਿੱਚ ਸਾਨੂੰ ਨਜ਼ਰ ਆ ਰਹੀਆਂ ਹਨ।
ਹੁਣ ਅਸੀਂ ਲੇਟਵੀਆਂ ਰੇਖਾਵਾਂ ਗਿਣਾਂਗੇ। 1, 2, 3, ਫਿਰ 4, 5, 6 ਅਤੇ ਦਰਵਾਜ਼ੇ ਦੇ ਉੱਪਰ ਵਾਲੀ ਰੇਖਾ 7। ਤਾਂ ਕੁੱਲ ਮਿਲਾ ਕੇ ਸਾਡੇ ਕੋਲੇ 7 ਲੇਟਵੀਆਂ ਰੇਖਾਵਾਂ ਹਨ। ਇਸ ਤਰ੍ਹਾਂ ਹੁਣ ਅਸੀਂ ਖੜਵੀਆਂ ਰੇਖਾਵਾਂ ਦੀ ਗਿਣਤੀ ਕਰਾਂਗੇ। ਸਭ ਤੋਂ ਪਹਿਲਾਂ ਸੂਰਜ ਦੀ ਸਿੱਧੀ ਕਿਰਨ 1, ਇਸੇ ਤਰ੍ਹਾਂ 2, 3, 4, 5, 6, 7 ਅਤੇ 8। ਤਾਂ ਸਾਡੇ ਕੋਲ ਕੁੱਲ ਮਿਲਾ ਕੇ 8 ਖੜਵੀਆਂ ਰੇਖਾਵਾਂ ਇਸ ਦ੍ਰਿਸ਼ ਵਿੱਚ ਦਿਖਾਈ ਦੇ ਰਹੀਆਂ ਹਨ।
ਪਿਆਰੇ ਬੱਚਿਓ, ਹੁਣ ਵਾਰੀ ਹੈ ਮਿਸ਼ਨ 100% ਦੇ ਵਿੱਚ ਆਉਣ ਵਾਲੇ ਕੁਝ ਸਵਾਲਾਂ ਦੀ। ਆਓ ਕਰੀਏ। ਪਹਿਲਾ ਸਵਾਲ ਹੈ, ਦਿੱਤੀ ਆਕ੍ਰਿਤੀ ਵਿੱਚ ਕਿੰਨੀਆਂ ਤਿਰਛੀਆਂ ਰੇਖਾਵਾਂ ਹਨ? ਪਿਆਰੇ ਬੱਚਿਓ, ਸਾਡੇ ਕੋਲ ਇੱਕ ਤਿਕੋਣ ਦੀ ਆਕ੍ਰਿਤੀ ਦਿੱਤੀ ਹੋਈ ਹੈ ਤੇ ਹੇਠਾਂ ਇੱਕ ਸਿੱਧੀ ਲਾਈਨ ਲਗਾਈ ਹੋਈ ਹੈ। ਤਾਂ ਤੁਸੀਂ ਇਸ ਦੇ ਵਿੱਚ ਦੇਖਣਾ ਹੈ ਕਿ ਕਿੰਨੀਆਂ ਤਿਰਛੀਆਂ ਰੇਖਾਵਾਂ ਹਨ। ਤਿਰਛੀ ਰੇਖਾ ਜੋ ਕਿ ਟੇਢੀ ਹੁੰਦੀ ਹੈ। ਤਾਂ ਪਿਆਰੇ ਬੱਚਿਓ, ਆਕ੍ਰਿਤੀ ਨੂੰ ਧਿਆਨ ਨਾਲ ਦੇਖਣ ਤੇ ਸਾਨੂੰ ਪਤਾ ਚੱਲਦਾ ਹੈ ਕਿ ਸਾਡੇ ਕੋਲ ਦੋ ਤਿਰਛੀਆਂ ਰੇਖਾਵਾਂ ਹਨ। ਤਾਂ ਅਸੀਂ ਐੜਾ ਵਿਕਲਪ 2 ਨੂੰ ਚੁਣਾਂਗੇ ਅਤੇ ਠੀਕ ਦਾ ਨਿਸ਼ਾਨ ਲਗਾਵਾਂਗੇ। ਸਾਡਾ ਦੂਜਾ ਸਵਾਲ ਹੈ, ਦਿੱਤੇ ਹੈਂਗਰ ਵਿੱਚ ਕਿੰਨੀਆਂ ਲੇਟਵੀਆਂ ਰੇਖਾਵਾਂ ਹਨ? ਪਿਆਰੇ ਬੱਚਿਓ, ਤਸਵੀਰ ਨੂੰ ਧਿਆਨ ਨਾਲ ਦੇਖੋ। ਲੇਟਵੀਂ ਰੇਖਾ ਸਿੱਧੀ ਰੇਖਾ ਦੀ ਹੀ ਇੱਕ ਕਿਸਮ ਹੁੰਦੀ ਹੈ। ਤਾਂ ਦਿੱਤੇ ਹੈਂਗਰ ਦੇ ਵਿੱਚ ਦੋ ਤਿਰਛੀਆਂ ਰੇਖਾਵਾਂ ਹਨ ਅਤੇ ਇੱਕ ਲੇਟਵੀਂ ਰੇਖਾ ਹੈ। ਸਾਡੇ ਕੋਲ ਚਾਰ ਵਿਕਲਪ ਦਿੱਤੇ ਹੋਏ ਹਨ, ਊੜਾ 4, ਆੜਾ 3, ਈੜੀ 1 ਅਤੇ ਸੱਸਾ 2। ਤਾਂ ਅਸੀਂ ਈੜੀ ਵਿਕਲਪ 1 ਨੂੰ ਚੁਣਾਂਗੇ ਅਤੇ ਠੀਕ ਦਾ ਨਿਸ਼ਾਨ ਲਗਾਵਾਂਗੇ। ਪਿਆਰੇ ਬੱਚਿਓ, ਸਾਡਾ ਤੀਜਾ ਬਹੁਵਿਕਲਪੀ ਸਵਾਲ ਹੈ, ਇੱਕ ਧਾਗੇ ਨੂੰ ਦੋਨੋਂ ਪਾਸੇ ਤੋਂ ਫੜ ਕੇ ਚੰਗੀ ਤਰ੍ਹਾਂ ਖਿੱਚਣ ਨਾਲ ਧਾਗਾ ਡੈਸ਼ ਰੇਖਾ ਦੇ ਰੂਪ ਵਿੱਚ ਮਿਲਦਾ ਹੈ। ਅਸੀਂ ਇੱਕ ਧਾਗਾ ਲੈਣਾ ਹੈ ਕਿ ਧਾਗੇ ਦੇ ਦੋਨੋਂ ਸਿਰਿਆਂ ਨੂੰ ਤੁਸੀਂ ਚੰਗੀ ਤਰ੍ਹਾਂ ਫੜ ਕੇ ਖਿੱਚਣਾ ਹੈ, ਉਸ ਨੂੰ ਖਿੱਚ ਪਾਉਣੀ ਹੈ। ਖਿੱਚ ਪਾਉਣ ਤੋਂ ਬਾਅਦ ਤੁਹਾਨੂੰ ਕਿਸ ਤਰ੍ਹਾਂ ਦੀ ਰੇਖਾ ਪ੍ਰਾਪਤ ਹੁੰਦੀ ਹੈ? ਤਾਂ ਧਿਆਨ ਨਾਲ ਦੇਖੋ ਬੇਟਾ, ਤੁਹਾਨੂੰ ਇੱਕ ਸਿੱਧੀ ਰੇਖਾ ਪ੍ਰਾਪਤ ਹੋ ਰਹੀ ਹੈ। ਤੇ ਚਾਰਾਂ ਵਿਕਲਪਾਂ ਦੇ ਵਿੱਚੋਂ ਪਹਿਲਾ ਵਿਕਲਪ ਚੱਕਰ, ਦੂਜਾ ਸਿੱਧੀ, ਤੀਸਰਾ ਵਰਗ ਤੇ ਚੌਥਾ ਕੋਈ ਨਹੀਂ। ਤਾਂ ਅਸੀਂ ਸਿੱਧੀ ਰੇਖਾ ਵਾਲੇ ਵਿਕਲਪ ਨੂੰ ਚੁਣਾਂਗੇ ਅਤੇ ਠੀਕ ਦਾ ਨਿਸ਼ਾਨ ਲਗਾ ਦੇਵਾਂਗੇ।
ਪਿਆਰੇ ਬੱਚਿਓ, ਉਮੀਦ ਹੈ ਤੁਹਾਨੂੰ ਅੱਜ ਦਾ ਕਰਵਾਇਆ ਗਿਆ ਕੰਮ, ਜਿਸ ਦੇ ਵਿੱਚ ਅਸੀਂ ਖੜਵੀਂ ਰੇਖਾ, ਲੇਟਵੀਂ ਰੇਖਾ, ਤਿਰਛੀ ਰੇਖਾ ਅਤੇ ਵਕਰ ਰੇਖਾ ਦੇ ਬਾਰੇ ਜਾਣਿਆ ਹੈ, ਉਸ ਦੀ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਈ ਹੈ। ਤੇ ਹੁਣ ਮਿਸ਼ਨ 100% ਦੇ ਵਿੱਚ ਆਉਣ ਵਾਲੇ ਇਸ ਤਰ੍ਹਾਂ ਦੇ ਕਿਸੇ ਵੀ ਸਵਾਲ ਨੂੰ ਤੁਸੀਂ ਆਸਾਨੀ ਨਾਲ ਹੱਲ ਕਰ ਸਕਦੇ ਹੋ। ਪਿਆਰੇ ਬੱਚਿਓ, ਹੁਣ ਤੁਸੀਂ ਇਸ ਦਾ ਘਰ ਵਿੱਚ ਅਭਿਆਸ ਕਰਨਾ ਹੈ। ਧੰਨਵਾਦ।